ਬਲਵਿੰਦਰ ਸਿੰਘ ਦਾ ਇੱਕ ਕਮੈਂਟ ਪੜ੍ਹ ਲਈ, ਉਹ ਕਹਿੰਦੇ ਕਿ ਅੱਜ ਰਿਟਾਇਰਡ ਪਟਵਾਰੀਆਂ ਨੂੰ ਫੇਰ ਨੌਕਰੀ 'ਚ ਐਕਸਟੈਂਸ਼ਨ ਦੇ ਦਿੱਤੀ ਗਈ ਹੈ। ਪਹਿਲਾਂ ਉਹਨਾਂ ਨੂੰ ਤਿੰਨ ਮਹੀਨੇ ਲਈ ਰੱਖਿਆ ਗਿਆ ਸੀ, ਫਿਰ ਦੋ ਸਾਲ ਹੁਣ ਹੋ ਗਏ ਨੇ ਕਹਿੰਦੇ, ਤੇ ਫਿਰ ਅੱਗੇ ਉਹਨਾਂ ਨੂੰ ਐਕਸਟੈਂਸ਼ਨ ਮਿਲੀ ਹੈ।
ਜੀ। ਦੇਖੋ, ਪਟਵਾਰੀਆਂ ਦਾ ਜਿੱਥੋਂ ਤੱਕ ਸਵਾਲ ਆ, ਇਕੱਲੇ patwari ਹੀ ਨਹੀਂ, ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਇੱਥੇ ਹੁਣ ਇਹਨਾਂ ਨੇ ਬਿਜਲੀ ਮਹਿਕਮੇ ਵਾਲੇ ਜਿਹੜੇ ਕਰਮਚਾਰੀ ਆ, ਉਹ ਵੀ ਸੇਵਾ ਮੁਕਤ ਬੁਲਾਉਣੇ ਸ਼ੁਰੂ ਕਰ ਦਿੱਤੇ ਆ।
ਜੀ,
ਇੱਕ ਪੱਤਰ ਹੈ ਜਿਹੜਾ ਇਹਨਾਂ ਨੇ ਜਾਰੀ ਕੀਤਾ ਹੈ, ਮੈਂ ਉਹਦਾ ਕੱਲ ਮੈਮੋ ਨੰਬਰ ਵੀ ਤੁਹਾਨੂੰ ਦੱਸ ਦਊਂਗਾ ਜੇ ਕਿਸੇ ਨੂੰ ਕੋਈ ਸ਼ੰਕਾ ਹੋਵੇ ਤਾਂ।
ਜੀ ਜੀ।
ਇਹ ਤੇ ਉਹਨਾਂ ਨੂੰ ਵੀ ਆਵਾਜ਼ ਮਾਰ ਰਹੇ ਨੇ, ਹਿਸਾਬ ਲਾ ਲਓ।
ਹੂੰ।
ਇਹਦਾ ਮਤਲਬ ਹੈ ਕਿ ਕੱਲ ਨੂੰ ਹੋ ਸਕਦਾ ਕਿ ਜਿਹੜੇ ਰਿਟਾਇਰ ਥਾਣੇਦਾਰ ਆ, ਉਹਨਾਂ ਨੂੰ ਵੀ ਕਹਿਣ ਕਿ ਤੁਸੀਂ ਉਹ ਆ ਜਾਓ, ਤੁਸੀਂ ਉਹ ਆ ਜਾਓ, ਕੈਨੇਡਾ ਕਨੂਡਾ 'ਚ ਬੈਠੇ ਕੀ ਕਰਦੇ ਹੋ, ਆ ਜਾਓ ਇੱਥੇ ਫੇਰ ਬਹਿ ਜਾਓ, ਮਤਲਬ ਕਿ ਥਾਣੇ ਵੀ ਚਲਾਉਣ ਲੱਗ ਜਾਓ।
ਜੀ, ਸਹੀ ਹੈ ਜੀ।
ਇਹ ਕਿੱਧਰ ਨੂੰ ਕਹਾਣੀ ਤੁਰ ਪਈ ਆ ਕਿ ਇਹਨਾਂ ਚੀਜ਼ਾਂ ਦਾ ਤੁਸੀਂ ਵਿਰੋਧ ਕਰਦੇ ਹੁੰਦੇ ਸੀਗੇ।
ਹੂੰ ਹੂੰ ਹੂੰ
ਹੁਣ ਵੇਖੋ ਗੱਲ ਕੀ ਆ, ਇੱਕ ਬੜੀ ਮੈਂ ਕਹੂੰਗਾ ਕਿ ਸਾਦੇ ਢੰਗ ਨਾਲ ਸਮਝਣ ਵਾਲੀ ਗੱਲ ਆ।
ਹੂੰ
ਇਹ ਜਿੰਨੇ ਵੀ ਸੱਜਣ ਉੱਥੇ ਬੈਠੇ ਨੇ ਰਿਟਾਇਰ, ਸਾਡੇ ਕੋਈ ਇਹ ਦੁਸ਼ਮਣ ਨਹੀਂ ਹੈਗੇ, ਸਨਮਾਨਯੋਗ ਨੇ, ਵੱਡੀ ਉਮਰ ਦੇ ਨੇ, ਸਾਰੀ ਜ਼ਿੰਦਗੀ ਇਹਨਾਂ ਨੇ ਸਰਵ ਕੀਤਾ।
ਹੂੰ ਹੂੰ
ਪਹਿਲੀ ਗੱਲ ਹੈ ਕਿ ਇਹ ਵੇਖੋ ਕਿ ਇਹਨਾਂ ਦੋ ਢਾਈ ਸਾਲਾਂ 'ਚ ਜਿਹੜੇ ਕੇਸ ਫੜੇ ਗਏ ਨੇ ਵਿਜੀਲੈਂਸ ਵੱਲੋਂ ਖਾਸ ਤੌਰ ਤੇ, ਯਾਨੀ ਜਿਹੜੇ ਆਪਾਂ ਐਂਟੀ ਕਰਪਸ਼ਨ ਮੁਹਿੰਮ ਨਾਲ ਜੋੜ ਕੇ ਵੇਖੀਏ ਕਿ ਉਹਨਾਂ ਦੇ ਵਿੱਚ ਇਹ ਰਿਟਾਇਰਡ ਕਿੰਨੇ ਨੇ ਤੇ ਨਵੇਂ ਕਿੰਨੇ ਨੇ, ਰੈਗੂਲਰ ਕਿੰਨੇ ਨੇ।
ਹਾਂਜੀ।
ਪਹਿਲਾਂ ਤੇ ਇਹ ਅੰਕੜਾ ਮਾਨ ਸਰਕਾਰ ਜਾਰੀ ਕਰੇ, ਕਿਉਂਕਿ ਪਟਵਾਰੀਆਂ ਨੂੰ ਤੇ ਲੰਮੇ ਹੱਥੀ ਲੈਂਦੇ ਨੇ, ਤਾਂ ਇਹ ਅੰਕੜਾ ਜਾਰੀ ਕਰਨ ਦੀ ਜ਼ਰੂਰਤ ਹੈ।
ਜੀ,
ਦੂਜੀ ਚੀਜ਼ ਕਿ ਹੁਣ ਤੱਕ ਜਿੰਨੇ ਵੀ ਹੈਗੇ ਨੇ ਸਾਢੇ ਤਿੰਨ ਸੌ ਜਾਂ ਚਾਰ ਸੌ ਜਿੰਨਾ ਵੀ ਆ, ਇੱਕ ਮੋਟੇ ਤੌਰ ਤੇ ਅੰਦਾਜ਼ਾ ਹੈ ਕਿ ਸੱਤ ਤੋਂ ਅੱਠ ਕਰੋੜ ਰੁਪਈਆ ਤਨਖਾਹ ਇਹਨਾਂ ਨੂੰ ਦਿੱਤੀ ਗਈ ਹੋਏ, ਇਹ ਲੈ ਰਹੇ ਨੇ ਸ਼ਾਇਦ ਪੈਂਤੀ ਛੱਤੀ।
ਜੀ ਜੀ। ਹੂੰ
ਮੇਰਾ ਖੁਦ ਦਾ ਇੱਕ ਦੋਸਤ ਹੈ, ਉਹਦੇ ਫਾਦਰ ਸਾਹਿਬ ਵੀ ਦੁਬਾਰਾ ਜੌਬ ਕਰ ਰਹੇ ਨੇ, ਠੀਕ ਹੈ ਜੀ, ਹਾਲਾਂਕਿ ਉਹਨਾਂ ਦਾ ਟਰੈਕ ਰਿਕਾਰਡ ਬਹੁਤ ਸ਼ਾਨਦਾਰ ਆ, ਬੜੇ ਤਜਰਬੇਕਾਰ ਨੇ।
ਹੂੰ ਹੂੰ
ਤਾਂ ਪਰ ਇੱਕ ਬੜਾ ਮੋਟਾ ਜਿਹਾ ਸਵਾਲ ਹੈ ਮੇਰਾ ਕਿ ਬਾਈ ਇਹਨਾਂ ਨੂੰ ਪੈਂਤੀ ਜੇ ਦੇ ਰਹੇ ਹੋ ਤਾਂ ਪ੍ਰੋਬੇਸ਼ਨ ਤੇ ਤੁਸੀਂ ਨਵਿਆਂ ਨੂੰ ਤਾਂ ਦੇਣਾ ਸੀ ਅਠਾਰਾਂ ਹਜ਼ਾਰ।
ਜੀ ਹੂੰ ਬਿਲਕੁਲ।
ਇਹਦਾ ਮਤਲਬ ਹੈ ਕਿ ਤੁਸੀਂ ਇੰਨੇ ਪੈਸਿਆਂ ਚੋਂ ਅੱਧ ਨਾਲ ਰੈਗੂਲਰ ਭਰਤੀ ਕਰਕੇ ਸਾਲ ਦੋ ਸਾਲ ਦੀ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਹੁਣ ਤੱਕ ਉਹਨਾਂ ਨੂੰ ਨਿਪੁੰਨ ਬਣਾ ਸਕਦੇ ਸੀਗੇ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਰੈਗੂਲਰ ਚੀਜ਼ ਜਿਹੜੀ ਹੈ ਰੈਗੂਲਰ ਹੁੰਦੀ ਹੈ, ਪਰ ਮਾਨ ਸਰਕਾਰ ਕਿੱਧਰ ਨੂੰ ਤੁਰ ਪਈ ਆ ਮੈਨੂੰ ਨਹੀਂ ਪਤਾ। ਉਹ ਆਂਦੇ ਹੁੰਦੇ ਆ ਲੀਏ ਲੀਏ ਪੁੱਤ ਚੱਲੇ ਤੇ ਕੁਲੀਏ ਚੱਲੇ ਕਪੂਤ।
ਹੂੰ ਜੀ।
ਇਹ ਤੁਸੀਂ ਫੈਸਲਾ ਕਰਨਾ ਕਿ ਗੱਡੀ ਲੀਏ ਲੀਏ ਚੱਲਦੀ ਪਈ ਹੈ ਕਿ ਕੁਲੀਏ ਪੈ ਗਈ ਆ।
ਜੀ ਜੀ। ਚਲੋ, ਉਮੀਦ ਕਰਦੇ ਹਾਂ ਕਿ ਬਾਕੀਆਂ ਨੂੰ ਵੀ ਰੁਜ਼ਗਾਰ ਦੀ ਜ਼ਰੂਰਤ ਹੁੰਦੀ ਹੈ ਤੇ ਸਰਕਾਰ ਇਹਦੇ ਬਾਰੇ ਸੋਚੂਗੀ।